ਹਾਲੇਲੂਇਆ। ਕਲੀਸਿਆ ਸਭ ਕੋ ਜੈ ਮਸੀਹ ਦੀ। ਮੈਂ ਜਿਉਂਦੇ ਪਰਮੇਸ਼ਰ ਉਹਦੀ ਜਿਉਂਦੀ ਹਜ਼ੂਰੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਔਰ welcome ਕਰਦਾ ਵਾਂ। ਔਰ ਕਲੀਸਿਆ, ਮੈਂ ਪਰਮੇਸ਼ਰ ਦੇ ਵਿੱਚ ਆਸਾ ਔਰ ਵਿਸ਼ਵਾਸ ਰੱਖਦਾ ਤੁਸੀਂ ਸਭ ਠੀਕ ਹੋ, ਤੁਸੀਂ ਸਭ ਬਲੈਸ ਹੋ। ਹਾਲੇਲੂਇਆ, ਹਾਲੇਲੂਇਆ। ਔਰ ਕਲੀਸਿਆ, ਜਦੋਂ ਅਸੀਂ ਜ਼ਬੂਰਾਂ ਦੀ ਪੋਥੀ 127 ਅਧਿਆਇ ਉਹਦੇ ਇੱਕ ਵਚਨ ਨੂੰ ਪੜ੍ਹਦੇ ਆ, ਉਹਦੇ ਵਿੱਚ ਲਿਖਿਆ ਵਾ, ਜੇਕਰ ਯਹੋਵਾ ਹੀ ਨਾ ਘਰ ਬਣਾਵੇ ਤੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਵਾ। ਜਿਸ ਸ਼ਹਿਰ ਦੀ ਯਹੋਵਾ ਹੀ ਨਾ ਰਾਖੀ ਕਰੇ, ਉਸ ਜਗਤ ਉਹ ਰਾਖੇ ਦਾ ਜਾਗਣਾ ਵਿਅਰਥ ਵਾ, ਰਾਖੇ ਦਾ ਜਾਗਣਾ ਬੇਕਾਰ ਵਾ। ਯਾਨੀ ਕਿ ਜਿਹੜਾ ਬਚਾਓ ਆ ਉਹ ਪਰਮੇਸ਼ਰ ਦੇ ਵੱਲੋਂ। ਉਹਦਾ ਪਵਿੱਤਰ ਵਚਨ ਦੇ ਵਿੱਚ ਲਿਖਿਆ, ਮੇਤੋਂ ਸੁੱਟ ਕੋਈ ਤੁਹਾਨੂੰ ਬਚਾਉਣ ਵਾਲਾ ਪਰਮੇਸ਼ਰ ਨਹੀਂ ਹੈ। ਯਾਨੀ ਕਿ ਜਿਹੜਾ ਬਚਾਓ ਪਰਮੇਸ਼ਰ ਦੇ ਵੱਲੋਂ, ਜਿੱਦਾਂ ਬਚਾਓ ਪਰਮੇਸ਼ਰ ਦੇ ਵੱਲੋਂ ਆ, ਜਿਹੜੀ ਘਰ ਦੀ ਆਸੀਸ ਵਾ, ਇਦਾਂ ਹੀ ਪਰਮੇਸ਼ਰ ਦੇ ਵੱਲੋਂ ਆ। ਹਾਲੇਲੂਇਆ। ਇਦਾਂ ਹੀ ਜਿੱਦਾਂ ਘਰ ਦੀ ਆਸੀਸ ਪਰਮੇਸ਼ਰ ਦੇ ਵੱਲੋਂ ਆ, ਬਚਾਓ ਪਰਮੇਸ਼ਰ ਦੇ ਵੱਲੋਂ ਆ, ਇਦਾਂ ਚੈਨ ਵੀ ਪਰਮੇਸ਼ਰ ਦੇ ਵੱਲੋਂ, ਸ਼ਾਂਤੀ ਵੀ ਪਰਮੇਸ਼ਰ ਦੇ ਵੱਲੋਂ ਔਰ ਬਲ ਵੀ ਪਰਮੇਸ਼ਰ ਦੇ ਵੱਲੋਂ। ਉਹਦੇ ਪਵਿੱਤਰ ਵਚਨ ਦੇ ਵਿੱਚ ਲਿਖਿਆ, ਮੇਰੇ ਤੋਂ ਵੱਖਰੇ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਅਸੀਂ ਪਰਮੇਸ਼ਰ ਤੋਂ ਵੱਖਰੇ ਹੋ ਕੇ ਇਹ ਚੀਜ਼ਾਂ ਨੂੰ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਇਹ ਚੀਜ਼ਾਂ ਪਰਮੇਸ਼ਰ ਦੇ ਵੱਲੋਂ। ਅਗਰ ਇਹ ਚੀਜ਼ਾਂ ਨੂੰ ਤੁਸੀਂ ਪਾਉਣਾ ਵਾ, ਇਹ ਚੀਜ਼ਾਂ ਤੁਹਾਨੂੰ ਚਾਹੀਦੀਆਂ ਵਾ, ਤੇ ਫਿਰ ਤੁਹਾਨੂੰ ਪਰਮੇਸ਼ਰ ਦੇ ਨੇੜੇ ਹੋਣਾ ਪਵੇਗਾ। ਇਹ ਚੀਜ਼ਾਂ ਜੇ ਤੁਸੀਂ ਪਰਮੇਸ਼ਰ ਤੋਂ ਦੂਰ ਰਹਿ ਕੇ ਇਹ ਚੀਜ਼ਾਂ ਤੁਸੀਂ ਪ੍ਰਾਪਤ ਨਹੀਂ ਕਰ ਸਕਦੇ। ਹਾਲੇ ਉਹਨੇ ਕਿਹਾ, ਮੇਰੇ ਤੋਂ ਵੱਖਰੇ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਅਗਰ ਤੁਹਾਡੀ ਜ਼ਿੰਦਗੀ ਵਿੱਚ ਚੈਨ ਨਹੀਂ ਹੈ, ਅਗਰ ਤੁਹਾਡੀ ਜ਼ਿੰਦਗੀ ਵਿੱਚ ਸ਼ਾਂਤੀ ਨਹੀਂ ਹੈ, ਬਲ ਨਹੀਂ ਹੈ, ਅੱਜ ਮੈਂ ਤੁਹਾਨੂੰ ਦੱਸਾਂਗਾ ਇਹ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਦਾਂ ਐਂਟਰ ਕਰਨਗੀਆਂ, ਤੁਸੀਂ ਇਹ ਚੀਜ਼ਾਂ ਨੂੰ ਕਿੱਦਾਂ ਪ੍ਰਾਪਤ ਕਰ ਸਕਦੇ ਹੋ। ਜਦੋਂ ਯਸਾਯਾਹ ਦੀ ਕਿਤਾਬ 30 ਅਧਿਆਇ ਉਹਦਾ 15 ਵਚਨ ਦੇ ਵਿੱਚ ਲਿਖਿਆ ਵਾ, ਪ੍ਰਭੂ ਯਹੋਵਾ ਇਜ਼ਰਾਈਲ ਦਾ ਪਵਿੱਤਰ ਪੁਰਖ ਐਉਂ ਆਖਦਾ ਵਾ। ਅੱਜ ਪਰਮੇਸ਼ਰ ਆਪਣੇ ਵਚਨ ਦੇ ਦੁਆਰਾ ਤੁਹਾਡੇ ਨਾਲ ਗੱਲ ਕਰ ਰਿਹਾ। ਉਹਦੇ ਵਚਨ ਦੇ ਵਿੱਚ ਲਿਖਿਆ, ਉਹ ਆਪਣਾ ਵਚਨ ਘੱਲ ਕੇ ਚੰਗਾ ਕਰਨ ਵਾਲਾ ਪਰਮੇਸ਼ਰ ਵਾ। ਹਾਲੇਲੂਇਆ। ਉਹ ਅੱਜ ਆਪਣੇ ਵਚਨ ਦੇ ਦੁਆਰਾ ਤੁਹਾਡੇ ਨਾਲ ਗੱਲ ਕਰ ਰਿਹਾ। ਲਿਖਿਆ, ਪ੍ਰਭੂ ਯਹੋਵਾ ਇਜ਼ਰਾਈਲ ਦਾ ਪਵਿੱਤਰ ਪੁਰਖ ਪਰਮੇਸ਼ਰ ਤੁਹਾਡੇ ਨਾਲ ਐਉਂ ਗੱਲ ਕਰ ਰਿਹਾ ਵਾ। ਲਿਖਿਆ ਵਾ, ਮੁੜ ਆਉਣ ਵਿੱਚ ਚੈਨ, ਹੱਲ ਕਹਿੰਦਾ ਮੁੜ ਆਉਣ ਦੇ ਵਿੱਚ ਤੁਹਾਡਾ ਚੈਨ ਹੋਵੇਗਾ। ਜਿਹੜਾ ਚੈਨ ਤੁਹਾਡੀ ਜ਼ਿੰਦਗੀ ਵਿੱਚ ਚਲਾ ਗਿਆ ਵਾ ਪਰਮੇਸ਼ਰ ਤੋਂ ਦੂਰ ਜਾਣ ਦੇ ਕਾਰਨ, ਕਹਿੰਦਾ ਜੇ ਤੁਸੀਂ ਮੁੜੋਗੇ, ਉਹ ਚੈਨ ਤੁਹਾਡੀ ਜ਼ਿੰਦਗੀ ਦੇ ਵਿੱਚ ਆਵੇਗਾ ਤੇ ਚੈਨ ਦੇ ਵਿੱਚ ਤੁਹਾਡਾ ਬਚਾਓ ਹੋਵੇਗਾ। ਕਹਿੰਦਾ ਚੈਨ ਦੇ ਵਿੱਚ ਹੀ ਤੁਹਾਡਾ ਬਚਾਓ ਹੋਊਗਾ। ਹਾਲੇਲੂਇਆ। ਕਹਿੰਦਾ ਚੈਨ ਦੇ ਵਿੱਚ ਹੀ ਤੁਹਾਡਾ ਬਚਾਓ ਹੋਊਗਾ ਜੇ ਤੁਸੀਂ ਮੁੜੋਗੇ। ਕਹਿੰਦਾ ਮੁੜ ਆਉਣ ਦੇ ਵਿੱਚ ਚੈਨ ਤੇ ਚੈਨ ਦੇ ਵਿੱਚ ਤੁਹਾਡਾ ਬਚਾਓ ਹੋਵੇਗਾ। ਸ਼ਾਂਤੀ ਅਤੇ ਭਰੋਸੇ ਵਿੱਚ ਤੁਹਾਡਾ ਬਲ ਹੋਵੇਗਾ। ਕਹਿੰਦਾ ਸ਼ਾਂਤੀ ਅਤੇ ਭਰੋਸੇ ਦੇ ਵਿੱਚ ਤੁਹਾਡਾ ਬਲ ਹੋਵੇਗਾ। ਪਰ ਤੁਸਾਂ ਨਾ ਚਾਹਿਆ। ਕਹਿੰਦਾ ਇਹ ਚੀਜ਼ਾਂ ਮੈਂ ਤੁਹਾਡੀ ਜ਼ਿੰਦਗੀ ਨੂੰ ਦੇ, ਇਹ ਚੀਜ਼ਾਂ ਮੈਂ ਤੁਹਾਡੀ, ਇਹ ਆਸਾਂ ਕਹਿੰਦਾ ਮੈਂ ਤੁਹਾਡੀ ਜ਼ਿੰਦਗੀ ਦੇ ਵਿੱਚ ਦੇਣੀਆਂ ਚਾਹੁੰਦਾ ਸੀ, ਪਰ ਤੁਸੀਂ ਨਾ ਚਾਹੀਆਂ, ਤੁਸੀਂ ਮੇਰੇ ਤੋਂ ਦੂਰ ਹੋ ਗਏ। ਤੇ ਪਰ ਵਚਨ ਦੇ ਵਿੱਚ ਲਿਖਿਆ, ਪਰਮੇਸ਼ਰ ਤੋਂ ਅਲੱਗ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਪਰਮੇਸ਼ਰ ਦੇ ਅਲੱਗ ਹੋ ਕੇ ਇਹ ਚੀਜ਼ਾਂ ਨੂੰ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਇਹ ਚੀਜ਼ਾਂ ਪਰਮੇਸ਼ਰ ਦੇ ਵੱਲੋਂ, ਇਹ ਆਸਾਂ ਪਰਮੇਸ਼ਰ ਦੇ ਵੱਲੋਂ, ਬਚਾਓ ਯਹੋਵਾ ਦੇ ਵੱਲੋਂ, ਘਰ ਦੀ ਆਸ ਯਹੋਵਾ ਵੱਲੋਂ, ਚੈਨ ਔਰ ਸ਼ਾਂਤੀ ਬਲ ਇਹ ਯਹੋਵਾ ਦੇ ਵੱਲੋਂ ਆ। ਹਾਲੇਲੂਇਆ, ਹਾਲੇ। ਤੇ ਇਹ ਚੀਜ਼ਾਂ ਸਾਨੂੰ ਪਰਮੇਸ਼ਰ ਤੋਂ ਅਲੱਗ ਹੋ ਕੇ ਪ੍ਰਾਪਤ ਨਹੀਂ ਹੋਣਗੀਆਂ। ਇਹ ਚੀਜ਼ਾਂ ਤੁਹਾਨੂੰ ਕਿੱਦਾਂ ਪ੍ਰਾਪਤ ਹੋਣਗੀਆਂ? ਕਹਿੰਦਾ ਤਾਂ ਮੋਰ ਔਨ ਦੇ ਵਿੱਚ ਤੁਹਾਡਾ ਚੈਨ ਆ ਤੇ ਚੈਨ ਦੇ ਵਿੱਚ ਤੁਹਾਡਾ ਬਚਾਓ ਆ ਔਰ ਸ਼ਾਂਤੀ ਦੇ ਵਿੱਚ ਭਰੋਸਾ ਔਰ ਭਰੋਸੇ ਦੇ ਵਿੱਚ ਤੁਹਾਡਾ ਬਲ ਹੋਵੇਗਾ। ਪਰ ਇਹ ਚੀਜ਼ਾਂ ਤੁਸੀਂ ਨਹੀਂ ਚਾਹੀਏ। ਕਹਿੰਦਾ ਇਹ ਆਸਾਂ ਮੈਂ ਤੁਹਾਨੂੰ ਦੇਣੀਆਂ ਚਾਹੁੰਦਾ, ਪਰ ਇਹ ਚੀਜ਼ਾਂ ਤੁਸੀਂ ਨਹੀਂ ਚਾਹੀਆਂ। ਅਗਰ ਤੁਹਾਨੂੰ ਇਹ ਚੀਜ਼ਾਂ ਚਾਹੀਦੀਆਂ ਵਾ ਤੇ ਤੁਹਾਨੂੰ ਪਰਮੇਸ਼ਰ ਦੇ ਨੇੜੇ ਆਉਣਾ ਪਵੇਗਾ। ਕਿਉਂਕਿ ਤੁਸੀਂ ਮੇਰੇ ਨੇੜੇ ਆਓ, ਮੈਂ ਤੁਹਾਡੇ ਨੇੜੇ ਆਵਾਂਗਾ। ਜੇ ਤੁਸੀਂ ਪਰਮੇਸ਼ਰ ਦੇ ਕਰੀਬ ਆਓਗੇ, ਪਰਮੇਸ਼ਰ ਤੁਹਾਡੇ ਕਰੀਬ ਆਊਗਾ, ਫਿਰ ਉਹ ਚੈਨ, ਫਿਰ ਉਹ ਬਲ, ਫਿਰ ਉਹ ਬਚਾਓ, ਫਿਰ ਉਹ ਸ਼ਾਂਤੀ ਤੁਹਾਡੀ ਜ਼ਿੰਦਗੀ ਦੇ ਵਿੱਚ ਐਂਟਰ ਕਰੇਗੀ। ਹਾਲੇਲੂਇਆ, ਹਾਲੇਲੂਇਆ। ਅੱਜ ਤੁਸੀਂ ਫੈਸਲਾ ਕਰੋ ਪਰਮੇਸ਼ਰ ਦੇ ਕਰੀਬ ਜਾਣ ਦਾ ਔਰ ਆਪਣੇ ਮੂੰਹ ਦੇ ਵਿੱਚੋਂ ਅੰਗੀਕਾਰ ਕਰੋ ਵੀ ਤੂੰ ਮੇਰਾ ਪਰਮੇਸ਼ਰ ਵਾ। ਹਾਲੇਲੂਇਆ। ਔਰ ਮੈਂ ਤੇਰੇ ਵਚਨ ਦੀ ਪਾਲਣਾ ਕਰਾਂਗਾ। ਜੇ ਤੁਸੀਂ ਆਪਣੇ ਮੂੰਹ ਦੇ ਵਿੱਚੋਂ ਅੰਗੀਕਾਰ ਕਰੋਗੇ ਵੀ ਤੂੰ ਮੇਰਾ ਪਰਮੇਸ਼ਰ, ਮੈਂ ਤੇਰੇ ਵਚਨ ਦੀ ਪਾਲਣਾ ਕਰਾਂਗਾ, ਤੇ ਪਰਮੇਸ਼ਰ ਨੇ ਤੁਹਾਡੇ ਨਾਲ ਇੱਕ ਜ਼ੁਬਾਨ ਕੀਤੀ ਹੈ ਵੀ ਤੂੰ ਮੇਰੀ ਨਿੱਜੀ ਪ੍ਰਜਾ ਵਾ। ਉਹਨੇ ਨਿੱਜੀ ਪ੍ਰਜਾ ਨਾਲ ਇੱਕ ਜ਼ੁਬਾਨ ਕੀਤੀ ਆ ਵੀ ਜਿੰਨੀਆਂ ਵੀ ਮੈਂ ਕੌਮਾਂ ਨੂੰ ਬਣਾਵਾਂਗਾ, ਜਿੰਨੀਆਂ ਵੀ ਕੌਮਾਂ ਨੂੰ ਮੈਂ ਬਣਾਇਆ ਵਾ, ਤੇ ਉਸਤਤ, ਨਾਂ ਔਰ ਪੱਤ ਦੇ ਵਿੱਚ ਤੁਸੀਂ ਉੱਚੇ ਹੋਵੋਗੇ। ਅਗਰ ਤੁਸੀਂ ਅੱਜ ਉਸਤਤ, ਨਾਂ, ਪੱਤ ਵਿੱਚ ਉੱਚੇ ਹੋਣਾ ਚਾਹੁੰਦੇ ਆ, ਸ਼ਾਂਤੀ ਚਾਹੁੰਦੇ ਆ, ਬਲ ਚਾਹੁੰਦੇ ਆ, ਚੈਨ ਚਾਹੁੰਦੇ ਆ, ਬਚਾਓ ਚਾਹੁੰਦੇ ਆ, ਇਹ ਪਰਮੇਸ਼ਰ ਦੇ ਵੱਲੋਂ ਤੇ ਇਹ ਚੀਜ਼ਾਂ ਨੂੰ ਪ੍ਰਾਪਤ ਕਰਨ ਲਈ ਤੁਹਾਨੂੰ ਪਰਮੇਸ਼ਰ ਦੇ ਕਰੀਬ ਆਉਣਾ ਪਊਗਾ ਔਰ ਤੁਹਾਨੂੰ ਆਪਣੇ ਮੂੰਹ ਦੇ ਵਿੱਚੋਂ ਅੰਗੀਕਾਰ ਕਰਨਾ ਪਊਗਾ, ਤੂੰ ਮੇਰਾ ਪਰਮੇਸ਼ਰ ਔਰ ਮੈਂ ਤੇਰੇ ਵਚਨ ਦੀ ਪਾਲਣਾ ਕਰਾਂਗਾ। ਆਓ ਅੱਖਾਂ ਨੂੰ ਬੰਦ ਕਰਾਂਗੇ ਔਰ ਪ੍ਰਾਰਥਨਾ ਵਿੱਚ ਜਾਵਾਂਗੇ। ਮੇਰੇ ਖੁਦਾਵੰਦ, ਅੱਜ ਜਿਤਨੇ ਵੀ ਪਿਤਾ ਜੋ ਤੇਥੋਂ ਦੂਰ ਵਾ ਔਰ ਜਿਤਨੇ ਵੀ ਅੱਜ ਆਪਣੇ ਮੂੰਹ ਦੇ ਵਿੱਚ ਅੰਗੀਕਾਰ ਕਰਨ ਵੀ ਤੂੰ ਮੇਰਾ ਪਰਮੇਸ਼ਰ ਵਾ, ਕਿਉਂਕਿ ਪਵਿੱਤਰ ਵਚਨ ਦੇ ਵਿੱਚ ਕਿਹਾ ਬਚਾਓ ਯਹੋਵਾ ਦੇ ਵੱਲੋਂ ਆ, ਘਰ ਦੀ ਬਰਕਤ ਯਹੋਵਾ ਦੇ ਵੱਲੋਂ ਆ, ਚੈਨ ਯਹੋਵਾ ਦੇ ਵੱਲੋਂ, ਬਚਾਓ ਯਹੋਵਾ ਦੇ ਵੱਲੋਂ, ਸ਼ਾਂਤੀ ਔਰ ਬਲ ਯਹੋਵਾ ਦੇ ਵੱਲੋਂ ਆ। ਅੱਜ ਜਿਤਨੇ ਵੀ ਆਪਣੇ ਮੂੰਹ ਦੇ ਵਿੱਚੋਂ ਅੰਗੀਕਾਰ ਕਰਨ ਵੀ ਤੂੰ ਮੇਰਾ ਪਰਮੇਸ਼ਰ, ਮੈਂ ਤੇਰੇ ਵਚਨ ਦੀ ਪਾਲਣਾ ਕਰਾਂਗਾ, ਔਰ ਜਿਤਨੇ ਵੀ ਅੱਜ ਆਪਣੇ ਪਾਪਾਂ ਤੋਂ ਤੋਬਾ ਕਰਨ, ਔਰ ਜਿਤਨੇ ਵੀ ਤੇਰੇ ਅੱਜ ਕਰੀਬ ਆਉਣ ਦਾ ਫੈਸਲਾ ਕਰਨ ਪਿਤਾ, ਉਹ ਸ਼ਾਂਤੀ ਇਹਨਾਂ ਦੀ ਜ਼ਿੰਦਗੀ ਵਿੱਚ ਐਂਟਰ ਕਰੇ, ਉਹ ਚੈਨ ਇਹਨਾਂ ਦੀ ਜ਼ਿੰਦਗੀ ਵਿੱਚ ਐਂਟਰ ਕਰੇ, ਉਹ ਬਚਾਓ ਤੁਹਾਡੇ ਵੱਲੋਂ ਹੋਵੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਉਹ ਬਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਵੇ ਪਿਤਾ ਜੀ। ਮੇਰੀ ਪਿਤਾ, ਮੇਰੀ ਪ੍ਰਾਰਥਨਾ, ਮੈਂ ਤੇਰੀ ਦਇਆ ਮੰਗਦਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਤੇਰੀ ਦਇਆ, ਤੇਰਾ ਅਨੁਗ੍ਰਹਿ ਮੰਗਦਾ ਇਹਨਾਂ ਦੀ ਜ਼ਿੰਦਗੀ ਵਿੱਚ, ਤੇਰੀ ਦਇਆ ਮੰਗਦਾ ਹੂੰ, ਤੇਰਾ ਚੈਨ ਮੰਗਦਾ, ਤੇਰੀ ਬਰਕਤ, ਤੇਰੀ ਆਸੀਸ ਮੰਗਦਾ, ਤੇਰਾ ਬਚਾਓ ਮੰਗਦਾ ਪਿਤਾ। ਹਰ ਇੱਕ ਰੁਕਾਵਟ ਖਤਮ ਹੋਏ, ਹਰ ਇੱਕ ਪਰੇਸ਼ਾਨੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਾਵੇ, ਹਰ ਇੱਕ ਜਿਤਨੇ ਵੀ ਦੁਸ਼ਟ ਦੇ ਵੱਲੋਂ ਆ, ਜਿਤਨੇ ਵੀ ਪਾਪ ਦੇ ਕਾਰਨ ਜੋ ਤੇਰੇ ਤੋਂ ਦੂਰ ਆ, ਉਹ ਪਾਪ ਵਾਲੀ ਲਾਈਫ ਨੂੰ ਮੈਂ ਝਿੜਕਦਾ ਲਾਈਫ ਦੇ ਵਿੱਚੋਂ, ਔਰ ਅਭੀ ਪਵਿੱਤਰਤਾ ਐਂਟਰ ਕਰੇ, ਅਭੀ ਪਵਿੱਤਰਤਾ ਐਂਟਰ ਕਰੇ, ਕਿਉਂਕਿ ਬਚਾਓ ਤੇਰੇ ਵੱਲੋਂ ਆ, ਕਿਉਂਕਿ ਬਲ ਤੇਰੇ ਵੱਲੋਂ ਆ ਪਿਤਾ ਪ੍ਰਭੂ ਜੀ, ਚੈਨ ਤੇਰੇ ਵੱਲੋਂ, ਸ਼ਾਂਤੀ ਤੇਰੇ ਵੱਲੋਂ। ਉਹ ਚੈਨ, ਉਹ ਬਲ ਇਹਨਾਂ ਦੀ ਜ਼ਿੰਦਗੀ ਵਿੱਚ ਅਭੀ ਐਂਟਰ ਕਰੇ ਪਿਤਾ, ਅਭੀ ਐਂਟਰ ਕਰੇ, ਅਭੀ ਤੇਰੇ ਕੋਲ ਕਰੀਬ ਆਉਣ ਦਾ ਫੈਸਲਾ ਕਰਨ ਪਿਤਾ। ਮੇਰੀ ਪ੍ਰਾਰਥਨਾ ਵਾ, ਜਿਤਨੇ ਵੀ ਤੇਰੇ ਕਰੀਬ ਹੋਣ, ਤੇਰੇ ਵੱਲੋਂ ਬਚਾਓ ਹੋਵੇ ਇਹਨਾਂ ਦੀ ਜ਼ਿੰਦਗੀ ਵਿੱਚ, ਤੇਰੇ ਵੱਲੋਂ ਬਲ ਆਵੇ ਇਹਨਾਂ ਦੀ ਜ਼ਿੰਦਗੀ ਵਿੱਚ, ਚੈਨ ਆਵੇ, ਸ਼ਾਂਤੀ ਆਵੇ ਪਿਤਾ ਜੀ, ਕਿਉਂਕਿ ਤੂੰ ਸ਼ਾਂਤੀ ਦਾ ਰਾਜਕੁਮਾਰ, ਤੇਰੀ ਕਿਰਪਾ ਇਹਨਾਂ ਉੱਪਰ ਸਦਾ ਬਣੀ ਰਵੇ। ਪ੍ਰਭੂ ਯੀਸ਼ੂ ਕੇ ਨਾਂ 'ਚ ਮੰਗਦੇ ਨੇ, ਆਮੀਨ। ਹਾਲੇਲੂਇਆ।